ਹਾਂ ਹਰ ਇੱਕ ਬੰਦੇ ਅਫਸਰ ਦੇ ਨਾਲ ਹੈ ਹਾਂ ਇਹਨੇ ਤੇ ਮੇਰੇ ਵੱਲੋਂ ਦੋ ਪਰਚੇ ਹੋਏਗਾ ਡੈਫੀਨੇਸ਼ਨ ਤੇ ਦੋ ਪਰਚੇ ਅੱਜ ਇਸੇ ਮੈਂ ਕੋਰਟ 'ਚ ਇਹ ਲੇਡੀ ਦੇ ਬੰਦੇ ਲੈ ਕੇ ਮੇਰੇ ਘਰ ਆਣਾ ਸੀ ਅੱਛਾ ਠੀਕ ਹੈ ਜੀ ਉਸ ਕੋਰਟ 'ਚ ਇਹਨਾਂ ਕੋਈ ਕੰਮ ਹੀ ਨਹੀਂ ਉਹ ਤਾਂ ਕਹਿੰਦੀ ਮੈਂ ਇਹ ਦੇ ਘਰ ਵਾਲੀ ਇਹਨਾਂ ਕੰਮ ਕੀ ਆ ਇਸ ਕੋਰਟ 'ਚ ਠੀਕ ਹੈ ਜੀ ਡੈਫੀਨੇਸ਼ਨ ਦਾ ਮੈਂ ਪਰਚੇ ਇੱਕ ਇਥੇ ਕਰਨਾ ਆਇਆ ਸੀਗਾ ਇਹ ਲੇਡੀ ਜੀ ਐਸਐਸਪੀ ਮੈਡਮ ਦੇ ਜਿੰਮੇਵਾਰ ਹੋਣਗੇ ਹਾਂ ਜਦ ਕਿ ਇਹਨਾਂ ਦੇ ਖਿਲਾਫ ਦਰਖਾਸਤਾਂ ਬਹੁਤ ਦੇ ਚੁੱਕੇ ਆਂ ਆਈਜੀ ਡੀਆਈ ਜਾਂ ਦੇ ਨਾਲ ਲੈ ਰਹੀ ਏ ਮੇਰੇ ਕੋਲ ਕਹਿੰਦੀ ਇਹਨਾਂ ਦੀ ਵੀਊ ਫਰਮਾਣੇ ਹਾਂ ਚਰੇ ਵਾਂ ਇਹ ਲੇਡੀਜ਼ ਨਾਲ ਲੈ ਰਹੀ ਏ ਕਹਿੰਦੇ ਐਸਐਸਪੀ ਮੈਨੂੰ ਕੋਈ ਕਾਰਵਾਈ ਨਹੀਂ ਕਰਦੀ ਕੱਲ ਨੂੰ ਸਾਡੀ ਫੈਮਿਲੀ ਜਾਂ ਕਿਸੇ ਨੂੰ ਕੁਝ ਹੁੰਦਾ ਉਹਦੇ ਜਿੰਮੇਵਾਰ ਗ੍ਰਿਫਤਾਰ ਹੋਊਗੀ ਇਹ ਸਰ ਇਹ ਇੱਕ ਇੱਕ ਪਤਨੀ ਹੈ ਇਹ ਸਰਸੇ ਦੀ ਰਹਿਣ ਵਾਲੀ ਹੈ ਇਹਦੇ 4 ਮੈਰਿਜ ਹੋਏ ਆ 376 ਦੇ 25 ਮਕਦਮੇ ਨੇ ਤੇਰੀ ਪਤਨੀ ਇਕੱਲੇ ਸਰਸੇ ਕੋਰਟ ਤੇ ਜਾ ਕੇ ਪੇਸ਼ ਕਰੋ ਵੀਰ ਜੀ ਤਿੰਨ ਮੈਰਿਜਾਂ ਦੀ ਮਾਤਾ ਦੇ ਹੋਏ ਆ ਲੋਕਾਂ ਨੂੰ ਬਲੈਕਮੇਲ ਕਰਦੇ ਆ ਉਸ ਤੋਂ ਬਾਅਦ ਪੈਸੇ ਦੀ ਡਿਮਾਂਡ ਕਰਦੇ ਆ 8 ਲੱਖ ਰੁਪਈਆ ਪਹਿਲਾਂ ਲੈ ਚੁੱਕੀ ਆ ਜਿੰਦੇ ਜੇ ਮੈਡਮ ਹਿਨਾ ਗੁਪਤਾ ਨੇ ਦਾ ਸਾਥ ਦਿੱਤਾ ਠੀਕ ਹੈ ਜੀ ਫਰਨੈਲ ਵੀ ਕੇ ਤੇ ਨਾਟਕ ਕਰਕੇ ਝੂਠੇ ਮਕਦਮੇ ਬੋਹਦੀਆਂ ਉਸ ਤੋਂ ਬਾਅਦ ਪੈਸੇ ਦੀ ਡਿਮਾਂਡ ਕਰਦੀਆਂ ਸਰਸੇ ਇਹਨਾਂ ਨੇ ਹੁਣ ਮੇਰੇ ਤੇ ਝੂਠਾ ਉਹ 376 ਦਾ ਮਕਦਮਾ ਕਰਿਆ ਸੀ ਵੀਰ ਜੀ ਐਸ ਐਚਓ ਉਥੇ ਸੰਦੀਪ ਸਿੰਘ ਉਹਨੂੰ ਵਿੱਧ ਪ੍ਰੂਫ ਦੇ ਕੇ ਆਇਆ ਐਸ ਲੇਡੀਜ਼ ਦੇ ਜਦ ਕਿ ਉਹਨੇ ਇਹਦੇ ਪਰਚੇ ਚੈੱਕ ਕੀਤੇ 25 ਮੁਕਦਮੇ ਨਿਕਲੇ ਆ ਜੀ ਇਹਦੇ ਤੇ ਜਿਹੜੇ 376 ਦੇ ਲੋਕਾਂ ਤੋਂ 20 ਲੱਖ ਲੈ 30 ਲੱਖ ਲੈ ਸਰਸੇ ਕੋਰਟ 'ਚ ਜਾ ਕੇ ਦੇਖੋ ਉਹ ਤੁਹਾਡੇ ਤੋਂ 15 ਬੰਦਿਆਂ ਦੇ 376 ਦਾ ਇਹਦੇ ਤੇ ਇਹਦੇ ਮਾਤਾ ਵਲੋ ਤੇਰੇ ਤੇਰੇ ਉਹ ਤੇਰੇ ਤੇ ਉਹ ਪਹੁੰਚ ਆ ਮੇਰੇ ਮੇਰੀ ਸੁਣੋ ਗੱਲ ਸਾਡੀ ਔਲੀ ਜਿਵੇਂ ਜਾਣ ਪਛਾਣ ਲੈਣ ਦੇਣਾ ਠੀਕ ਹੈ ਜੀ ਕੋਈ ਮੰਨ ਲਓ ਕਾਰਾਂ ਦੇ ਵਿੱਚ ਜਾਂ ਕੋਈ ਪਲਾਟ ਉਹਦੇ ਵਿੱਚ ਠੀਕ ਹੈ ਜੀ ਸਾਡਾ ਹੋਰ ਕੋਈ ਵਿਚ ਲੈਣ ਦੇ ਨਹੀਂ ਇਹ ਲੇਡੀਜ਼ ਨੇ ਉਹਨੂੰ ਵੀ ਅਰਾਸ਼ਮੈਂਟ ਕੀਤਾ ਔਰ ਮੈਨੂੰ ਵੀ ਮੈਂ ਅੱਜ ਇੱਥੇ ਕੇਸ ਕਰਾਉਣ ਆਇਆ ਸੀਗਾ ਕਿਉਂਕਿ ਸੋਸ਼ਲ ਮੀਡੀਆ ਤੁਹਾਡੇ ਜਰੀਏ ਇਹ ਲੇਡੀਜ਼ ਬਹੁਤ ਜ਼ਿਆਦਾ ਮੈਂ ਅਜ ਤੱਕ ਮੀਡੀਆ ਦੇ ਸਾਹਮਣੇ ਨਹੀਂ ਆਇਆ ਇਸ ਲੇਡੀ ਦੇ ਤੁਸੀਂ ਸਰਸੇ ਕੋਰਟ ਪਰਚੇ ਚੈੱਕ ਕਰੋ ਕਿੰਨੇ ਆ ਇਹ ਲੇਡੀਜ਼ ਨੇ ਰਿਟਰਨ ਦੇ ਵਿੱਚ ਲਿਖਿਆ ਹੈ ਰਿਟਰਨ ਦੇ ਵਿੱਚ ਉੱਥੇ ਦੇ ਡੀਐਸਪੀ ਸਾਹਿਬ ਨੇ ਵੀ ਇੰਦੇ ਤੇ ਕਾਰਵਾਈ ਕੀਤੀ ਹੋਈ ਹੈ ਇਸ ਲੇਡੀਜ਼ ਨੇ ਪੈਸੇ ਲੈ ਕੇ ਕੰਪਰੋਮਾਈਜ਼ ਕਰਦੀਆਂ ਵੀਰ ਜੀ ਇਹਨੇ ਜੇ ਐਸਐਸਪੀ ਸਾਹਿਬ ਦੇ ਮੈਂ ਬਹੁਤ ਵਾਰੀ ਦਰਖਾਸਤ ਦੇ ਚੁਕਿਆ ਤੁਹਾਡੀ ਪਤਨੀ ਹੈ ਇੱਕਲੀ ਮਾਦੀ ਪਤਨੀ ਹੈ ਵੀਰ ਜੀ ਪਤਨੀ ਹੈ ਸਾਰੇ ਸ਼ਹਿਰ ਦੀ ਹੈ ਹਾਂ ਇੱਥੇ ਮਨੀਸ਼ ਜੋਸੀ ਹੈ ਟਰੱਕ ਯੂਨੀਅਨ ਦਾ ਹਾਂ ਉਹਨੇ 2.5 ਲੱਖ ਰੁਪਇਆ ਦੇ ਕੇ ਹੁਣ ਚੜ੍ਹਨ ਜਾਂ ਚੜ੍ਹਾਈ ਹੈ ਇਹ ਧੰਦਾ ਕਰਦੇ ਰਹੀਆਂ ਵੀਰ ਰੋਡ ਤੇ ਜਿੰਨੇ ਜੇ ਇਨਸਪੈਕਟਰ ਜੱਸੀ ਨੇ ਦਾ ਸਾਥ ਦਿੱਤਾ ਮੇਰੇ ਘਰ ਤੇ ਕਬਜ਼ਾ ਕਰਿਆ ਐਸਐਸਪੀ ਸਾਹਿਬ ਮੈਡਮ ਦੇ ਬਦਰਖਾਸਤ ਦੇ ਕੇ ਘਰ ਖਾਲੀ ਕਰਾਇਆ ਫਿਰ ਚੋਰੀਆਂ ਸਮਾਨ ਚੱਕ ਕੇ ਲੈ ਗਏ 6 ਬੰਦਿਆਂ ਦੇ ਪਰਚਾ ਦਰਜ ਹੋਇਆ ਜਿੰਨੇ ਜੇ 4 ਜੇ ਮਤਲਬ ਇਹਨੇ ਜ਼ਮਾਨਤ ਕਰਾਈ ਹੈ 2 ਜੇ ਸ਼ਾਵਲ ਤਬਦੀਸ਼ ਹੋ ਅੱਜ ਇਹਦੇ ਵਿੱਚ ਕਾਜ ਸੁਣਨਾ ਦੋ ਵਾਈ ਕਿਉਂ ਹੋਈ ਅੱਜ ਡੈਫੀਨੇਸ਼ਨ ਦਾ ਕੋਰ ਕੇਸ ਕਰਨ ਆਇਆ ਸੀ ਇਹ ਲੇਡੀਆਂ ਨੇ ਮੌਕਾ ਦੇਖ ਕੇ ਬੰਦੇ ਨਾਲ ਸੀ ਮੇਰੇ ਨਾਲ ਹਥੋਪਾਈ ਕੀਤੀ ਇਹਨਾਂ ਨੇ ਪਹਿਲਾਂ ਥੋੜੇ ਦੇ ਇਲਜ਼ਾਮ ਥੋੜੇ ਤੇ ਲਾਏ ਨੇ ਬਹੁਤ ਜ਼ਿਆਦਾ ਜੀ ਮੇਰੀ ਹੁਣ ਚੈਨ ਵੀ ਤੋੜ ਲਈ ਹਾਂ ਠੀਕ ਹੈ ਡੈਫੀਨੇਸ਼ਨ ਦਾ ਮੈਂ ਪਰਚਾ ਕਰਨ ਆਇਆ ਸੀ ਡੀਐਸਪੀ ਸਾਈਬਰ ਕ੍ਰਾਈਮ ਕਰਮਜੀਤ ਸਿੰਘ ਉਹਨਾਂ ਵੱਲੋਂ ਇਹਨਾਂ ਦੇ ਖਿਲਾਫ ਮੈਨੂੰ ਕਹਦੇ ਵੀ ਡੀਡੀਆਰ ਕਟਾ ਕੇ ਸਵੇਰੇ ਡੈਫੀਨੇਸ਼ਨ ਦਾ ਪਰਚਾ ਪਾ ਦੇ ਮੈਂ ਉਹਦਾ ਵਕੀਲ ਸਾਹਿਬ ਲੈ ਕੇ ਗਿਆ ਕੋਰਟ ਦੇ ਵਿੱਚ ਪਹਿਲਾਂ ਵੀ ਨੇਥੋ ਬਾਈ ਕੀਤੀ ਐ ਅੱਜ ਫੇਰ ਕੀਤੀ ਐ ਇੰਦੇ ਦੇ ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ ਪ੍ਰਸ਼ਾਸਨ ਇਸ ਲੇਡੀਜ਼ ਦੀ ਬਲੈਕਮੇਲਰ ਦੀ ਛਰੇ ਆ ਕੋਈ ਥੋੜੇ ਜਿਹੇ ਮਾਣ ਵਾਲਾ ਆਪਣੀ ਥੋੜਾ ਮੇਰੇ ਮੇਰੇ ਦੇ ਅਮਨਦੀਪ ਨਾਲ ਕਿੰਨੇ ਟਾਈਮ ਤੁਸੀਂ ਕਰ ਰਹੇ ਹੋ ਮੇਰੇ ਵੀਰ ਜੀ ਅਮਨਦੀਪ ਦਾ ਮੇਰੇ ਨਾਲ ਕੋਈ ਮੈਟਰ ਨਹੀਂ ਮੈਟਰ ਇਸ ਲੇਡੀਜ਼ ਨਾਲ ਹੈ ਜੋ ਕੀ ਤੁਸੀਂ ਕੋਰਟ ਰਹੇ ਮੇਰੇ ਕੋਲ ਇਹਦੇ ਜਿੰਨੇ ਪ੍ਰੂਫ ਤੁਹਾਨੂੰ ਚਾਹੀਦੇ ਮੈਂ ਦੇ ਦੂੰਗਾ 376 ਦੇ 25 ਮੁਕੱਦਮੇ ਆ ਬਲੈਕਮੇਲਰ ਲੇਡੀਜ਼ ਹੈ ਜਿੰਨੇ ਵਿੱਚ ਮੈਡਮ ਹਿਨਾ ਖੁੱਪਤਾਂ ਨੇ ਇਹ ਇਹ ਤੁਹਾਡੇ ਦੇ ਪੂਰੀ ਸਪੋਰਟ ਕੀਤੀ ਹੈ ਤੁਹਾਡੇ ਦੇ ਰੋਪਲੇ ਰ ਵਿੱਚ ਚਿੱਟਾ ਦੇ ਕਹਿੰਦੇ ਇੱਕ ਮਿੰਟ ਗੱਡੀ ਇੱਕ ਰੋ ਪ੍ਰੂਫ ਕਰੋ ਇੱਕ ਮਿੰਟ ਛਲਾਰੀ ਹੈ ਬਾਈ ਜੀ ਮੈਂ ਦੱਸਦਾ ਵੀਰ ਜੀ 3 ਸਾਲ ਮੈਂ ਜਿੰਮ ਹੋ ਗਿਆ ਮੈਨੂੰ ਹਾਂ ਠੀਕ ਹੈ ਜਿੰਮ ਦਾ ਨਾਮ ਦੱਸ ਦੇਣਾ ਤੁਸੀਂ ਮੇਰਾ ਬੈਕਗ੍ਰਾਉਂਡ ਚ ਇੱਕ ਮਿੰਟ ਜਿਹੜਾ ਬੰਦਾ ਸਟਰੀਟ ਲੈਡ ਹੈ ਇੱਕ ਮਿੰਟ ਕੋਈ ਵੀ ਬੰਦਾ ਸਟਰੀਟ ਲੈਡ ਹੈ ਉਹਦੇ ਚ ਉਹਦਾ ਡੋਪ ਟੈਸਟ ਪੋਜ਼ਿਟਿਵ ਹੀ ਆਊਗਾ ਵੀਰ ਜੀ ਠੀਕ ਹੈ ਤੁਸੀਂ ਮੇਰੇ ਤੇ ਕੋਈ ਵੀ ਐਨਡੀਪੀਸ ਦਾ ਪਰਚਾ ਜਾਂ ਉਹਦੇ ਚ ਕੋਈ ਵੀ ਇੱਕ ਵੀ ਚੀਜ਼ ਬਰਾਦਗੀ ਵਿਖਾ ਦਿਓ ਤੁਸੀਂ ਜਿੱਥੇ ਕਹੋਗੇ ਮੈਂ ਉੱਥੇ ਨਹੀਂ ਵੀ ਤਾਣ ਬੈਠਾ ਹੋ ਜਦੇ ਪਰਚੇ ਕਿੰਨੇ ਇਹ ਮੇਰੇ ਕੋਈ ਐਨਡੀ ਵੀਸ ਕਰਾ ਮੈਂ ਅਜ ਅਸਲੀਵ ਤੇ ਵੀ ਰੱਖੀ ਜੀ ਫਿਰ ਪਰਚਾ ਤਾਂ ਦਰਜ ਹੁੰਦਾ ਅੱਛਾ 25 54 68 ਪਰਚਾ ਦਰਜ ਹੁੰਦਾ ਲਓ ਕਾਪੀ ਇਹ ਸਾਰੇ ਦੋਸ਼ ਮੇਰੇ ਕੋਲ ਤੁਹਾਨੂੰ ਮੇਰੇ ਕੋਲ ਦਰਜ ਲਾ ਰਹੀ ਹੈ ਮੇਰੇ ਕੋਲ ਤੁਹਾਨੂੰ ਇਹਦੇ ਪ੍ਰੂਫ ਚਾਹੀਦੇ ਆ 25 ਬੰਦਿਆਂ ਦੇ ਮੈਂ ਤੁਹਾਨੂੰ ਰਿਟਨ ਚ ਇੱਕ ਪ੍ਰੂਫ ਦਿੰਨਾ ਮੈਂ ਮੈਡਮ ਐਸਐਸਪੀ ਮੈਡਮ ਨੂੰ ਇਹਦਾ ਸਾਰਾ ਰਿਕਾਰਡ ਦਿੱਤਾ ਪਰ ਇਹ ਲੇਡੀਜ਼ ਹਰ ਇੱਕ ਨੂੰ ਬਲੈਕਮੇਲ ਕਰਦੀ ਹੈ ਫਿਰ ਉਹਨਾਂ ਦੇ ਘਰੇ ਜਾਂਦੀ ਹੈ ਇਸ ਟਾਈਮ ਅਮਨਦੀ ਬਿਲਕੁਲ ਅੰਗੇਸਟ ਉਹਦੇ ਪਰਿਵਾਰ ਨੂੰ ਵੀ ਪਰੇਸ਼ਾਨ ਕੀਤਾ ਘਰੇ ਜਾ ਕੇ 20 ਲੱਖ ਦੀ ਡਿਮਾਂਡ ਕਰਕੇ ਆਈ ਹੈ ਇਹ ਇਹ ਲੇਡੀਜ਼ ਜਦੋਂ ਪੈਸੇ ਨਹੀਂ ਦਿੱਤੇ ਗਏ ਫਿਰ ਅਮਨਦੀਪ ਦਾ ਪਿੱਛਾ ਕੀਤਾ ਉਹਨੇ ਰਿਟਨ 'ਚ ਬਹੁਤ ਦਰਖਾਸਤਾਂ ਲਾਈਆਂ ਜਿਹੜਾ ਅੱਜ ਗੱਡੀ 'ਚ ਪਰਸੋਂ ਚਿੱਟਾ ਮਿਲਿਆ ਤੁਹਾਨੂੰ ਮੈਂ ਰਿਕੁਐਸਟ ਕਰੀ ਸੀ ਉਹ ਇਹਦੀ ਦੇਣਾ ਇਸ ਲੇਡੀ ਨੇ ਸਾਡਾ ਪਿੱਛਾ ਨਹੀਂ ਛੱਡਿਆ ਇਸ ਦੇ ਬਿਨਾ ਤਲਾਕ ਬਿਨਾ ਤਲਾਕ ਤੋਂ ਇਹਨਾਂ ਨਾਲ ਸੀ ਮੈਂ ਨਾਲ ਨਹੀਂ ਸੀ ਮੈਂ ਇੱਥੇ ਹੈ ਨਹੀਂ ਸੀ ਫਿਰ ਜੀ ਮੈਂ ਚਿੱਟਾ ਗਲਤ ਫੜਿਆ ਮੈਂ ਐਸ ਐਚਓ ਸਾਹਿਬ ਸਿਰਸਾ ਸੀਗਾ ਮੇਰਾ ਰਿਕਾਰਡ ਚੈੱਕ ਕਰਾਇਆ ਜਾਵੇ 15 ਦਿਨਾਂ ਦਾ ਮੈਂ ਸਰਸੇ ਸੀਗਾ ਇਹਨੀਆਂ ਜਿਹੜੇ 376 ਦੀਆਂ ਝੂਠੀਆਂ ਦਰਖਾਸਤਾਂ ਆਉਂਦੇ ਉੱਥੇ ਪ੍ਰੂਫ ਦੇ ਕੇ ਆਇਆ ਉੱਥੇ ਸ਼ਾਮਿਲ ਤਪਤੀਸ਼ ਹੋ ਕੇ ਆਇਆ ਜਿੱਥੇ ਮੈਂ ਕਸੂਰਵਾਰ ਨਹੀਂ ਪਾਇਆ ਗਿਆ ਉੱਥੇ ਵੀ ਐਸਐਚਓ ਸਾਹਿਬ ਨੇ ਦੇ ਖਿਲਾਫ ਲਿਖਿਆ ਇਹ ਲੇਡੀਜ਼ ਹਰ ਇੱਕ ਬੰਦੇ ਨੂੰ ਬਲੈਕਮੈਲ ਕਰਦੀਆਂ ਮੈਂ ਇਹ ਚਾਹਣਾ ਵੀ ਪ੍ਰਸ਼ਾਸਨ ਕੱਲ ਇਸ ਲੇਡੀਜ਼ ਨੇ ਡੀਐਸਪੀ ਐਸਐਸਪੀ ਆਈਜੀ ਹਰ ਇੱਕ ਅਫਸਰ ਦਾ ਨਾਮ ਲੈ ਕੇ ਕਹਿੰਦੀ ਜੀ ਉਹਨਾਂ ਦੀਆਂ ਬਲੂ ਫਿਲਮਾਂ ਮੇਰੇ ਕੋਲ ਉਹਨਾਂ ਦੇ ਰਿਕਾਰਡ ਹੈ ਮੇਰੇ ਕੋਲ ਮੇਰੇ ਕੋਲ ਪੈਂਡਰਮ ਹੈ ਮੈਂ ਪੁੱਛਣਾ ਚਾਹਣਾ ਪ੍ਰਸ਼ਾਸਨ ਨੂੰ ਵੀ ਤੁਹਾਡੀ ਨੱਕ ਦੇ ਹੇਠ ਇਹ ਲੇਡੀ ਸ਼ਰਿਆਮ ਪ੍ਰਸ਼ਾਸਨ ਦੇ ਵਿੱਚ ਹਰ ਇੱਕ ਹਰ ਇੱਕ ਮੁਲਾਜ਼ਮ ਦਾ ਨਾਮ ਲੈ ਰਹੀ ਹੈ ਤੁਸੀਂ ਇਹ ਤੁਸੀਂ ਇਹਨੂੰ ਬਿਠਾ ਕੇ ਇਹਦੇ ਤੇ ਕਾਰਵਾਈ ਕਿਉਂ ਨਹੀਂ ਕਰਦੇ ਜਦ ਕਿ ਇਹਨਾਂ ਦੇ ਚੋਰੀ ਦੇ ਪਰਚੇ ਹੋ ਚੁੱਕੇ ਆ ਡੈਫੀਨੇਸ਼ਨ ਦਾ ਅੱਜ ਮੈਂ ਕੋਰਟ ਦੇ ਮੈਂ ਕੋਰਟ ਦਾ ਸਾਰਾ ਲੈ ਕੇ ਚੱਲ ਰਿਹਾ ਵੀਰ ਜੀ ਮੈਂ ਕੋਈ ਗੁੰਡੇ ਬਦਮਾਸ਼ ਲੈ ਕੇ ਬੰਦੂਕਾ ਲੈ ਕੇ ਨਹੀਂ ਤੁਰਿਆ ਫਿਰਦਾ ਜਿੰਦੇ 'ਚ ਇਹ ਬਿਲਕੁਲ ਪ੍ਰਸ਼ਾਸਨ ਸੁੱਤਾ ਪਿਆ ਐਸਐਸਪੀ ਗਾਂਧੀ ਦੇ ਮੈਂ ਉਹ ਚਲੋ ਚੱਲ ਗਏ ਉਹ ਐਸਪੀ ਨਰਿੰਦਰ ਸਾਹਿਬ ਦੇ ਮੇਰੇ ਪੇਸ਼ ਹੋ ਗਿਆ ਉਹਨਾਂ ਨੇ ਵੀ ਮੈਨੂੰ ੱੱਕੇ ਮਾਰ ਕੇ ਮੈਨੂੰ ਮੈਨੂੰ ਅੰਡਰ ਪ੍ਰੈਸ਼ਰ ਕਰਕੇ ਉੱਥੇ ਬਿਠਾਈ ਰੱਖਿਆ ਕੇਸ ਪ੍ਰਸ਼ਾਸਨ ਦੀ ਹੈਲਪ ਲਵਾ ਐਸਐਸਪੀ ਮੈਡਮ ਦੇ ਮੈਂ 5 ਦਫਾ ਪੇਸ਼ ਹੋ ਚੁੱਕਿਆ ਜੀ ਕੋਈ ਐਕਸ਼ਨ ਨਹੀਂ ਤੁਸੀਂ ਮਿਲੋ ਜੀ ਫਲਾਣੇ ਨੂੰ ਮਿਲੋ ਜੀ ਉਹਨਾਂ ਨੂੰ ਮਿਲੋ ਸਦਰ ਥਾਣੇ ਅਮਨ ਅਮਨਦੀਪ ਨੂੰ ਕਿੰਨੇ ਟਾਈਮ ਤੋਂ ਜਾਣਦੇ ਹੋ ਤੁਸੀਂ ਸਰ ਅਮਨਦੀਪ ਅਮਨਦੀਪ ਕੌਰ ਨੂੰ ਜਦੋਂ ਇਸ ਲੇਡੀਜ਼ ਨੇ ਟਾਰਗੇਟ ਕੀਤਾ ਕਿੰਨੇ ਟਾਈਮ ਦੀ ਗੱਲ ਹੈ ਕਿੰਨੇ ਸਾਲ ਹੋ ਗਏ ਤਕਰੀਬਨ 3 ਸਾਲ ਪਹਿਲਾਂ ਇਸ ਲੇਡੀਜ਼ ਨੇ 2022 ਤੋਂ ਮਤਲਬ ਜਦੋਂ ਦੇ ਲਾ ਰਹੇ ਆ ਇਸ ਲੇਡੀਜ਼ ਨੇ ਇੰਸਪੈਕਟਰ ਜੱਸੀ ਭੇਜੀ ਪੈਸੇ ਦੀ ਡਿਮਾਂਡ ਵਾਸਤੇ ਮੇਰੇ ਕੋਲ 8 ਲੱਖ ਰੁਪਇਆ ਲੈ ਕੇ ਗਏ ਤੁਸੀਂ ਇਹਦੇ ਬੱਚਿਆਂ ਨੂੰ ਉਹ ਕਰਦੇ ਹੋ ਬੱਚਿਆਂ ਨੂੰ ਦੇਖੋ ਮੇਰੇ ਇਹ ਮੈਂ ਦੱਸਦਾ ਮੇਰੇ ਬੱਚੇ ਤੁਹਾਡੇ ਦੀ ਐਕਸ ਪਾਰਟੀ ਹੋ ਚੁੱਕੀ ਹੈ ਮੇਰੇ ਤੇ ਨੇ ਖਰਚੇ ਦਾ ਉਹ ਲਾਇਆ ਸੀਗਾ ਜਿਹਦੇ ਵਿੱਚ ਪ੍ਰੂਫ ਨਹੀਂ ਕਰ ਸਕੀ ਇਹਦਾ ਆਲਰੇਡੀ ਬਿੰਦਰ ਸਿੰਘ ਬੰਦੇ ਦੇ ਨਾਲ ਸਰਸੇ ਕੋਰਟ ਦੇ ਵਿੱਚ ਪਰਚੀਆਂ ਕੱਟਣ ਦਾ ਕੰਮ ਕਰਦਾ ਉਹਦੇ ਨਾਲ ਰਲ ਮਿਲ ਕੇ ਅੱਗੇ ਟਾਰਗੇਟ ਕਰਦੇ ਬੰਦਿਆਂ ਨੂੰ ਉਹਨਾਂ ਤੋਂ ਪੈਸੇ ਲੈ ਕੇ ਕੰਪਰੋਮਾਈਜ਼ ਕਰਦੇ ਹੁਣ ਮੇਰੇ ਕੋਲ ਇੱਕ 20 ਲੱਖ ਰੁਪਇਆ ਇੱਕ ਵੱਡੀ ਔਰ ਇੱਕ ਪਲਾਟ ਜਿਹੜਾ ਮੈਂ ਹੁਣ ਕਬਜ਼ੇ ਤੋਂ ਇਹਨਾਂ ਤੋਂ ਛਡਾਇਆ ਮੇਰੇ ਕੋਲ ਸ਼ਰੇਆਮ ਬਲੈਕਮੇਲ ਕਰਕੇ ਧਮਕੀਆਂ ਦੇ ਰਿਹਾ ਵੀ ਅਸੀਂ ਤੇਰਾ ਇਸ ਤੋਂ ਬਾਅਦ ਸੋਸ਼ਲ ਮੀਡੀਆ ਅਕਾਊਂਟ ਤੇ ਚੜਾਵਾਂਗੇ ਜਾਂ ਸਾਨੂੰ ਪੈਸੇ ਦੇ ਦੇ ਠੀਕ ਹੈ ਜੀ ਜਿਹਦੇ ਜ਼ਿੰਮੇਵਾਰ